ਸੱਚੇ ਮੇਰਾ ਨਾਮ ਪ੍ਰਵੇਸ਼ ਕੁਮਾਰ ਹੈ ਮੇਰੀ ਪਤਨੀ ਦਾ ਨਾਮ ਜੋਤੀਬਾਲਾ ਹੈ ਅੱਜ ਤੋਂ 10 ਸਾਲ ਪਹਿਲਾਂ ਮੇਰਾ ਵਿਆਹ ਜੋਤੀਬਾਲਾ ਨਾਲ ਹੋਇਆ ਹੈ ਤੇ ਮੇਰੇ 5 ਸਾਲ 4 ਸਾਲ ਬਹੁਤ ਵਧੀਆ ਬੀਤੇ ਤੇ ਮੇਰਾ ਇੱਕ ਬੇਟਾ ਹੈ ਤੇ ਮੇਰੀ ਪਤਨੀ ਕਿਸ ਨਾਲ ਨਜਾਇਜ਼ ਸੰਬੰਧ ਹੈ ਉਹ ਮੇਰੇ ਬੇਟੇ ਨੂੰ ਵੀ ਆਪਣੇ ਨਾਲ ਲੈ ਗਈ ਹੈ ਤੇ ਮੈਂ ਇਸ ਦੀ ਇਸ ਵਜ੍ਹਾ ਤੋਂ ਬਹੁਤ ਤੰਗ ਪਰੇਸ਼ਾਨ ਹਾਂ ਤੇ ਅੱਜ ਤੋਂ 5 ਸਾਲ ਪਹਿਲੇ ਪਤਾ ਲੱਗਾ ਕਿ ਉਹ ਉਸਦੇ ਕਿਸੇ ਨਾਲ ਨਜਾਇਜ਼ ਸੰਬੰਧ ਹੈ ਮੈਂ ਉਹਦੇ ਨਜਾਇਜ਼ ਸੰਬੰਧਰ ਬਹੁਤ ਤੰਗ ਪਰੇਸ਼ਾਨ ਹਾਂ ਤੇ ਮੇਰੇ ਮਾਤਾ ਪਿਤਾ ਤਨੀ ਜਨਾਰੇ ਰਹਿ ਰਹੀ ਹੈ ਤੇ ਮੈਂ ਮੇਰੇ ਘਰ ਚਾਉਂ ਚ ਰਹਿ ਰਿਹਾ ਇਹ ਮੇਰਾ ਬੇਟਾ ਹੈ ਜਿਸ ਨੂੰ ਉਹ ਨਾਲ ਲਗੀ ਹੈ ਤੇ ਨਾਲ ਤੇ ਮੇਰੇ ਬੇਟੇ ਨੂੰ ਮੈਨੂੰ ਮਿਲਣ ਦਿੰਦੀ ਹੈ ਤੇ ਨਾਲ ਇਹਨੂੰ ਇਸ ਨੂੰ ਉਹਨੇ ਦਾਦਾ ਦਾਦੇ ਨੂੰ ਮਿਲਣ ਦਿੱਤਾ ਗਿਆ ਹੈ ਤੇ ਹੰਕਾਰਦਾ ਕਿ ਮੈਨੂੰ ਇਨਸਾਫ ਦਿੱਤਾ ਜਾਵੇ ਤੇ ਜੇ ਮੈਨੂੰ ਇਨਸਾਫ ਨਾ ਮਿਲਿਆ ਤੇ ਮੈਂ ਆਪਣੇ ਆਪ ਨੂੰ ਤਬਾਹ ਕਰ ਲੈਣਾ ਮੈਂ ਆਪਣੇ ਆਪ ਨੂੰ ਅੱਗ ਲਾ ਲੈਣੀ ਹੈ ਮਮੀ ਰਹਿੰਦੀ ਹੈ ਉਹ ਆਪਣੀ ਮਾਂ ਮਮੀ ਸਿੱਕੋ ਆਪਣੇ ਘੇਕੇ ਰਹਿ ਰਹੀ ਹੈ ਤੇ ਮੈਨੂੰ ਬਹੁਤ ਅੰਕਸਾਨ ਕਰੀ ਹੁਣ ਅੱਜ ਵੀ ਮੈਨੂੰ ਮੇਰੇ ਨਾਲ ਨਹੀਂ ਰਹਿ ਰਹੀ ਤੁਹਾਨੂੰ ਫੋਨ ਤੋਂ ਪਤਾ ਲੱਗਿਆ ਕਿ ਉਹ ਕਿਸ ਨਾਲ ਨਜਾਇਜ਼ ਸਬੰਧ 'ਚ ਉਹ ਫੋਨ ਤੇ ਗੱਲ ਕਰਦੀ ਸੀ ਤੇ ਮੈਸੇਜ ਕਰਦੀ ਸੀ ਮੈਂ ਉਸਦੇ ਮੈਸੇਜ ਫੜੇ ਤਾਂ ਫਿਰ ਮੈਨੂੰ ਇਸ ਗੱਲ ਦਾ ਪਤਾ ਲੱਗਾ ਤੇ ਇਸ ਦਾ ਨਾਮ ਹੋਵਣੇ ਇਸ ਨੂੰ ਇਹ ਨਾਲ ਲੱਗੀ ਹੁਣ ਤੁਸੀਂ ਮੇਰੇ ਬੇਟੇ ਨੂੰ ਨਹੀਂ ਮਿਲਣ ਦਿੱਤੀ ਉਸੇ ਨੇ ਮੈਨੂੰ ਤੰਗ ਪ੍ਰੇਸ਼ਾਨ ਕੀਤਾ ਹੈ ਮੈਂ ਪ੍ਰਸ਼ਾਸਨ ਕੋਲੋਂ ਮੰਗ ਕਰਦਾ ਹਾਂ ਕਿ ਮੈਨੂੰ ਇਨਸਾਫ ਦਵਾਇਆ ਜਾਵੇ ਤੇ ਜੇ ਮੈਨੂੰ ਇਨਸਾਫ ਨਾ ਮਿਲਿਆ ਤੇ ਮੈਂ ਆਪਣੇ ਆਪ ਨੂੰ ਤਬਾਹ ਕਰ ਲੈਣਾ ਹੈ ਆਪਣੇ ਆਪ ਨੂੰ ਅੱਗ ਲਾ ਲੈਣੀ ਹੈ ਤੇ ਮੈਂ ਕਿ ਜੋਤੀਬਾਲਾ ਜਹਾਂ ਤੇ ਮੇਰੇ ਕੋ ਆ ਕੇ ਨਵੇ ਤੇ ਜਾਂ ਮੈਨੂੰ ਕਿਸੇ ਸਾਈਟ ਤੇ ਉਤਾਰ ਦੇ ਕੋਈ ਹੈ ਕਿ ਜਿੰਦਗੀ ਵਜਾ ਨਾਲ ਵਾਪਸ ਚਲੇ ਗਿਆ ਤਾਂਾਨੇ ਹੋ ਕਿ ਉਸਨੇ ਕਿਸੇ ਨਾਲ ਨਜਾਇਜ਼ ਬੰਧਨ ਆਪਣਾ ਨਾਮ ਦੱਸੋ ਸਰਸਤਾ ਨੂੰ ਮੈਂ ਸੁਖਜਨ ਸਿੰਘ ਕਰਵਾਤ ਭਗਵਾਨਗੜ੍ਹਮੀ ਕੀ ਵੇਖਸਾ ਨਜਰਿਸਕਤ ਪੰਜਾਬ ਜੀ ਮੇਰੇ ਨਾਲ ਸੁਖਿੰਦਰ ਕੌਰ ਭੱਟੀ ਜੀ ਜ਼ਿਲ੍ਹਾ ਪ੍ਰਧਾਨ ਪੰਡਾ ਵਿੰਗ ਉਹਨਾਂ ਦੇ ਨਾਲ ਬੰਟੀ ਬੇਕਾ ਜੀ ਪ੍ਰੈਸਕਰਟਰ ਮਿਸਟਰ ਤੇ ਹਾਡੇ ਪ੍ਰਵੇਸ਼ ਕੁਮਾਰ ਜੀ ਦਾ ਇੱਕ ਮਸਲਾ ਆ ਜਿਹਦੇ ਵਿਆਹ ਨੂੰ 10 ਸਾਲ ਹੋ ਚੁੱਕੇ ਆ ਤੇ ਉਹਨਾਂ ਦੀ ਨਾ ਮਿਸ ਜੀ ਨੇ ਮਤਲਬ 4 ਸਾਲ ਹੋ ਗਏ ਆ ਗਏ ਨੂੰ ਤੋ ਉਹ ਆ ਨਹੀਂ ਰਹੀ ਕਿ ਬੇਟਾ ਦੇ ਨਾਲ ਲੈ ਗਿਆ ਤੇ ਇਸੇ ਸਦਮੇ ਦੇ ਵਿੱਚ ਜਿਹੜੇ ਆ ਇਹਨਾਂ ਦੇ ਮਾਪੇ ਦੀ ਡੈਥ ਹੋ ਗਈ ਆ ਤੇ ਬੱਚੇ ਨੂੰ ਨਹੀਂ ਮਰਨ ਦਿੱਤਾ ਜਾ ਰਿਹਾ ਹੁਣ ਇਹਦੇ ਇਹਦੇ ਆਪਣਾ ਪਰਦੇਸ ਨੂੰ ਵੀ ਮਿਲ ਨਹੀਂ ਬੱਚੇ ਨੂੰ ਦਿੱਤਾ ਜਾ ਰਿਹਾ ਤੇ ਬੜਾ ਇਹ ਮਾਨਸਿਕ ਤੌਰ ਤੇ ਪਰੇਸ਼ਾਨ ਆ ਇਹ ਘਰ ਦੇ ਵੀ ਆਪ ਕੋ ਕਹਿੰਦੀ ਮੈਂ ਤੈਨੂੰ ਬੋਰਚਕ ਸਿਖਾਉਂਗੀ ਉਹ ਕਰਾਂਗੇ ਇਹ ਕਰਾਂਗੇ ਤੇ ਤੂੰ ਕਰ ਲੈ ਮੈਂ ਨਹੀਂ ਤੇਰਾ ਬਸਣਾ ਇਸ ਕਰਕੇ ਹੀ ਚਾਹੁੰਦੇ ਪੇਰਾ ਘਰ ਵਸੇ ਤੇ ਅਸੀਂ ਇਹੋ ਮੰਗ ਕਰਦੇ ਹਾਂ ਹਾਂਜੀ ਇਹਨਾਂ ਦੱਸਿਆ ਸੀ ਉਹ ਕਿਹਨੂੰ ਫੋਨ ਤੇ ਗੱਲ ਕਰਨ ਦੀ ਆ ਤੇ ਇਸ ਬਾਰੇ ਜੋ ਆਪਣਾ ਸਾਈਬਰ ਤੋਂ ਰੱਖ ਕੇ ਡਿਟੇਲ ਪੜਾਈ ਰਹੂਗੀ ਮੈਨਾਂ ਲਿਜਾਇਸ ਮੰਨ ਲਿਆ ਉਸ ਪ੍ਰਸਤਿਵਧੀ ਤੇ ਜਿਹੜੇ ਬੱਚੇ ਨੂੰ ਲੈਣ ਦੇਣ ਵਾਸਤੇ ਬਾਰ-ਬਾਰ ਉੱਥੇ ਜਾਂਦਾ ਰਿਹਾ ਤੇ ਜਦ ਬੱਚੇ ਨੂੰ ਨਹੀਂ ਮਿਲਦਾ ਕਿ ਇਹਨਾਂ ਕੇਈ ਗੱਲ ਤੋਂ ਨੂੰ ਟਾਲਮਟੋਲ ਕੀਤਾ ਜਾ ਰਿਹਾ ਸੀ ਤੇ ਜਿਸ ਕਰਕੇ ਮੈਂ ਪ੍ਰਵੇਸ਼ ਕੁਮਾਰ ਬਹੁਤ ਪਰੇਸ਼ਾਨ ਹੋਇਆ ਕਿ ਕਾਫੀ ਦਿਨਾਂ ਤੋਂ ਇਸ ਇਹਨੇ ਆਪਣਾ ਨੂੰ ਸਿਹਰਾਦੀ ਸੰਸਥਾ ਤੋਂ ਮੰਗ ਲਈ ਕਿ ਮੈਨੂੰ ਸਹਾਫਤਵਾਇਆ ਜਾਵੇ ਕੋਈਆਂ ਤੇ ਇਹਨਾਂ ਦੇ ਆਪਣਾ ਮੰਗ ਪੱਤਰ ਦੇਣ ਤੇ ਇਹਨਾਂ ਦਾ ਜਲਦ ਤੋਂ ਜਲਦ ਇਨਸਾਫ ਦਵਾਇਆ ਜਾਵੇ ਇਹਨਾਂ ਦੀ ਨਾ ਇੱਕ ਦਰਖਾਸਤ 8W ਵਿੱਚ ਚੱਲ ਰਹੀ ਹੈ ਤੇ ACP ਜਸਵਿੰਦਰ ਸਿੰਘ ਹੈਗੇ ਆ ਉਹ ਡੀਲ ਕਰ ਰਹੇ ਇਹਨਾਂ ਦੀ ਦਰਖਾਸਤ ਤੇ ਪਰ ਅਜੇ ਇਹਨਾਂ ਦੀ ਕੋਈ ਸਮਾਈ ਨਹੀਂ ਹੋ ਰਹੀ ਉਹ ਕੋਲ ਨੂੰ ਧਮਕੀ ਲਾ ਕੇ ਗਈ ਆ ਕਿ ਮੈਂ ਤੈਨੂੰ ਕੋਰਟ ਚ ਕਸੀ ਦੂੰਗੀ ਆ ਉਹ ਕਰੂੰਗੀ ਇਹ ਕਰੂੰਗੀ ਮੈਂ ਸਰਕਾਰੀ ਨੌਕਰੀ ਕਰਦੀ ਆ ਮੇਰਾ ਤਨਖਾਣ ਬੰਦਿਆਂ ਨਾਲ ਮਿਲਦਾ ਐਦਾਂ ਹੈਗੇ ਆ ਤੇ ਤੈਨੂੰ ਮੈਂ ਪਰੇਸ਼ਾਨ ਕਰਕੇ ਛੱਡੂੰਗੀ ਤੇ ਕੋਰਟ ਚ ਕਸੀਗੀ ਜੀ ਆਪ ਦਾ ਜੀ ਬੇਇਜ਼ਾਦ ਕਰ ਰਹੀ ਹੈ ਜੀ ਹਾਂ ਜੀ ੱੱਕਾ ਕਰ ਰਹੀ ਆ ਤੇ ਚੇਨ ਲੀਏ ਜਾ ਰਹੀ ਇਹਨੇ ਇੱਕ ਪਲਾਟ ਲਿਆ ਸੀ ਤੇ ਜਿਹਦੇ ਵਿੱਚ ਇਹਨੇ 7 ਲੱਖ ਰੁਪਏ ਦਾ ਹੋਰਦਾ ਪੇਪਰ ਆ ਸੀ ਤੋ ਉਹ ਜਿਹੜਾ 7 ਲੱਖ ਰੁਪਏ ਦਾ ਉਹ ਕਹਿੰਦਾ ਉੱਥੇ ਸਿਰੇ ਤੋਂ ਨਕਾਰਦਾ ਮੈਂ ਤੇ 7 ਲੱਖ ਰੁਪਏ ਕੋਈ ਨਹੀਂ ਤੇ ਝੂਠ ਮਾਰਦਾ ਤੇ ਜਿੰਨਾ ਇਹਦਾ ਗਹਿਣਾ ਗੁਣਾ ਸੀ ਉਹ ਵੀ ਲੈ ਗਈ ਆ ਤੋ ਹੁਣ ਇਹਦੇ ਪਰਲੇ ਕੋਈ ਨਹੀਂ ਪਾਉਂਦੇ ਹੁਣ ਦਾ ਮੇਰਾ ਆਪਣੀ ਸੰਸਥਾ ਤੋਂ ਇਹ ਵਿਸ਼ਵਾਸ ਤੋਂ ਆਇਆ ਵਾ ਕਿ ਭਗਵਾਨ ਵਾਲਮੀਕੀ ਦੀ ਈਸਨ ਆ ਤੇ ਸਮੁੱਚੀ ਟੀਮ ਤੁਹਾਡੇ ਨਾਲ ਆ ਜੋ ਵੀ ਆਪਾਂ ਧਰਨਾ ਇਨਸਾਫ ਤੋਂ ਵਾਇਆ ਜਾਊਗਾ